ਦਰਸ਼ਕੋ, ਇਸ ਵਕਤ ਅਸੀਂ ਪਿੰਡ ਰਣੀਆਂ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਹਰਿੰਦਰ ਸਿੰਘ ਜੀ ਰਣੀਆਂ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਥੰਮ ਕਹੇ ਜਾ ਸਕਦੇ ਆ, ਇਸ ਇਲਾਕੇ ਦੇ ਥੰਮ, ਔਰ ਉਹਨਾਂ ਦੀ ਨਿੱਘੀ ਯਾਦ ਅ, ਦੇ ਵਿੱਚ ਅੱਜ ਇੱਥੇ ਮੈਡੀਕਲ ਕੈਂਪ ਲਗਾਇਆ ਗਿਆ ਹੈ ਔਰ ਉਹਨਾਂ
ਤੁਸੀਂ ਹਮੇਸ਼ਾ ਯੋਗਦਾਨ ਪਾਉਂਦੇ
ਸ਼੍ਰੋਮਣੀ ਅਕਾਲੀ ਦਲ ਦੇ ਥੰਮ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਜੜ ਲਾਈ, ਸਰਦਾਰ ਜਥੇਦਾਰ ਮਲਕੀਤ ਸਿੰਘ ਰਣੀਆਂ, ਉਹਨਾਂ ਦੇ ਸੁਪੁੱਤਰ ਹਰਿੰਦਰ ਰਣੀਆਂ ਜੋ ਕਿ ਐਸਜੀਪੀਸੀ ਮੈਂਬਰ ਰਹੇ, ਉਹਨਾਂ ਦੀ ਚੌਥੀ ਨਿੱਘੀ ਯਾਦ ਅ, ਹਲਕਾ ਨਿਹਾਲ ਸਿੰਘ ਵਾਲੇ ਦੇ ਥੰਮ ਜਾਣੇ ਜਾਂਦੇ ਸਰਦਾਰ ਜਥੇਦਾਰ ਮਲਕੀਤ ਸਿੰਘ ਰਣੀਆਂ, ਉਹਨਾਂ ਦੇ ਸੁਪੁੱਤਰ ਐਸਜੀਪੀਸੀ ਮੈਂਬਰ ਹਰਿੰਦਰ ਸਿੰਘ ਰਣੀਆਂ ਦੀ ਚੌਥੀ ਨਿੱਘੀ ਯਾਦ ਨੂੰ ਇਹ ਪਰਿਵਾਰ ਵੱਲੋਂ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚ ਹਰ ਸਾਲ ਇਹ ਕੈਂਪ ਲਾਇਆ ਜਾਂਦਾ ਹੈ।
ਦੇ ਸਮੁੱਚੇ ਪਰਿਵਾਰ ਵੱਲੋਂ, ਐਸਜੀਪੀਸੀ ਮੈਂਬਰ ਨੇ, ਉਹਨਾਂ ਦੇ ਪੂਰੇ ਪਰਿਵਾਰ ਵੱਲੋਂ ਅੱਜ ਜਿਹੜਾ ਮੈਡੀਕਲ ਚੈੱਕਅਪ ਕੈਂਪ ਹੈ ਜਿਹੜਾ ਪਿੱਛੇ ਚੱਲ ਰਿਹਾ।
ਐਤਕੀਂ ਲਾਇਨਜ਼ ਕਲੱਬ ਦੇ ਸਹਿਯੋਗ ਨਾਲ ਅੱਖਾਂ ਦਾ ਕੈਂਪ ਸਾਡੀ ਸਤਿਕਾਰਯੋਗ ਭੈਣ ਨਰਿੰਦਰ ਕੌਰ, ਜਿਹੜੀ ਕਿ ਐਸਜੀਪੀਸੀ ਮੈਂਬਰ ਹੈ, ਤੇ ਉਹਨਾਂ ਦੇ ਜਵਾਈ ਵਿੱਕੀ ਵਿੱਕੀ ਰਣੀਆਂ ਦੀ ਸਰਪ੍ਰਸਤੀ ਹੇਠ ਇਹ ਕੈਂਪ ਜਿਹੜਾ ਕਿ ਅੱਖਾਂ ਦਾ ਫ੍ਰੀ ਆਫ ਕਾਸਟ ਕੈਂਪ ਗੁਰੂ ਘਰ ਦੇ ਵਿੱਚ ਲਗਾਇਆ ਜਾ ਰਿਹਾ ਹੈ। ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਕੋਟਨ ਕੋਟਨ ਧੰਨਵਾਦ ਕਰਦਾ, ਕਿਉਂਕਿ ਇਸ ਤਰ੍ਹਾਂ ਦੇ ਵਿੱਚ ਇਹਦੇ ਵਿੱਚ ਮਹਿੰਗੇ ਮਹਿੰਗੇ ਜਿਹੜੇ ਕਿ ਇਲਾਜ ਆ, ਉਹ ਵੀ ਸਾਰੇ ਫ੍ਰੀ ਕੀਤੇ ਜਾਣੇ ਆ। ਜੋ ਕਦੀ ਕੁਛ ਵੀ ਆ, ਕਿਸੇ ਨੂੰ ਕੋਈ ਵੀ ਪ੍ਰੋਬਲਮ ਆ, ਉਹ ਇਹਦੇ ਵਿੱਚ ਇਹ ਉਹਨਾਂ ਦੀ ਫ੍ਰੀ ਆਫ ਕਾਸਟ ਇਹ ਠੀਕ ਕੀਤੀ ਜਾਊਗੀ। ਤੇ ਕਿਉਂਕਿ ਸ਼ਹੀਦੀ ਦਿਹਾੜੇ ਚੱਲਦੇ ਆ, ਅ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲਦੇ ਆ, ਇਹਦੇ ਵਿੱਚ ਇਹਨਾਂ ਨੇ ਸੇਵਾ ਦਾ ਕੰਮ ਇਹ ਕੀਤਾ ਤੇ ਮੈਂ ਇਸ ਪਰਿਵਾਰ ਦਾ ਕੋਟਨ ਕੋਟਨ ਧੰਨਵਾਦ ਕਰਦਾ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦਾ, ਪ੍ਰਮਾਤਮਾ ਵਾਹਿਗੁਰੂ ਇਸ ਪਰਿਵਾਰ ਤੇ ਹਮੇਸ਼ਾ ਆਪਦਾ ਮਿਹਰ ਭਰਿਆ ਹੱਥ ਰੱਖੇ, ਇਹ ਹਮੇਸ਼ਾ ਤੰਦਰੁਸਤ ਰਹਿਣ ਤੇ ਇਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਕਾਰਜ, ਸੇਵਾ ਦੇ ਕਾਰਜ ਕਰਨ ਲਈ ਪ੍ਰਮਾਤਮਾ ਆਪਦੀ ਕਿਰਪਾ ਬਣਾਈ ਰੱਖੇ।
ਹਰਿੰਦਰ ਸਿੰਘ ਰਣੀਆਂ ਦੀ ਯਾਦ ਵਿੱਚ ਜਿਹੜਾ ਕੈਂਪ ਲਾਇਆ ਜਾ ਰਿਹਾ ਤੇ ਖੁਦ ਵੀ ਉਹ ਸਮਾਜ ਸੇਵਾ ਦੇ ਕੰਮ ਅੱਗੇ ਹੋ ਕੇ ਕਰਿਆ ਕਰਦੇ ਸੀ ਤੇ ਅੱਜ ਜਿਹੜੇ ਉਹਨਾਂ ਦੇ ਸਾਥੀ ਆ, ਭਾਵੁਕ ਹੋ ਰਹੇ ਉਹਨਾਂ ਨੂੰ ਯਾਦ ਕਰ ਕਰ।
ਅ, ਅੱਜ ਅ, ਸਰਦਾਰ ਹਰਿੰਦਰ ਸਿੰਘ ਜੀ ਰਣੀਆਂ, ਜਿਹੜੇ ਅ, ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਰਹੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੜੇ ਲੰਬੇ ਅਰਸੇ ਉਹ ਮੈਂਬਰ ਵੀ ਰਹੇ, ਉਹਨਾਂ ਦੀ ਚੌਥੀ ਬਰਸੀ ਦੇ ਸਬੰਧ ਦੇ ਵਿੱਚ ਅੱਜ ਰਣੀਆਂ ਪਿੰਡ ਵਿਖੇ ਅੱਖਾਂ ਦਾ ਫ੍ਰੀ ਕੈਂਪ ਜਿਹੜਾ ਹੈਗਾ, ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਅ, ਡਾਕਟਰਾਂ ਦੀਆਂ ਮਾਹਰ ਟੀਮਸ ਜਿਹੜੀਆਂ ਨੇ, ਉਹਨਾਂ ਵੱਲੋਂ ਲੈਂਸ ਪਾਏ ਜਾ ਰਹੇ ਆ ਔਰ ਉਹਨਾਂ ਨੂੰ ਦਵਾਈਆਂ ਜਿਹੜੀਆਂ ਮਰੀਜ਼ਾਂ ਨੂੰ ਦਿੱਤੀਆਂ ਜਾ ਰਹੀਆਂ। ਸੈਂਕੜੇ ਮਰੀਜ਼ਾਂ ਦਾ ਅੱਜ ਇੱਥੇ ਫਾਇਦਾ ਹੋਣਾ ਹੈ। ਜਿਹੜੇ ਅ, ਮਰੀਜ਼ ਬਾਹਰ ਮਹਿੰਗੇ ਇਲਾਜ ਨਹੀਂ ਕਰਵਾ ਸਕਦੇ ਅੱਖਾਂ ਨਾਲ ਸੰਬੰਧਿਤ, ਅੱਜ ਉਹਨਾਂ ਨੂੰ ਇੱਥੇ ਫ੍ਰੀ ਉਹਨਾਂ ਦੇ ਇਲਾਜ ਹੋਣਗੇ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈਗਾ ਔਰ ਮੈਂ ਜਿੱਥੇ ਬੀਬੀ ਨਰਿੰਦਰਪਾਲ ਕੌਰ ਰਣੀਆਂ ਜੀ, ਜਿਹੜੇ ਸਰਦਾਰ ਹਰਿੰਦਰ ਸਿੰਘ ਜੀ ਰਣੀਆਂ ਉਹਨਾਂ ਦੇ ਧਰਮ ਪਤਨੀ ਨੇ, ਔਰ ਵਿੱਕੀ ਧਾਲੀਵਾਲ ਜੀ ਜਿਹੜੇ ਉਹਨਾਂ ਦੇ ਬੇਟੇ ਨੇ, ਦਮਾਦ ਨੇ, ਇਹਨਾਂ ਵੱਲੋਂ ਅ, ਜਿਹੜਾ ਇਹ ਉਪਰਾਲਾ ਕੀਤਾ ਗਿਆ, ਮੈਂ ਇਸ ਦੀ ਸ਼ਲਾਘਾ ਕਰਦਾ ਹੋਇਆ ਅੱਗੇ ਤੋਂ ਵੀ ਇਹ ਉਮੀਦ ਕਰਾਂਗਾ ਕਿ ਇਸੇ ਤਰੀਕੇ ਦੇ ਨਾਲ ਇਸ ਸਮਾਜ ਦੇ ਵਿੱਚ ਆਪਣਾ ਬਣਦਾ ਜਿਹੜਾ ਯੋਗਦਾਨ, ਉਹ ਉਹਨਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਇਸੇ ਤਰ੍ਹਾਂ ਹੀ ਯੋਗਦਾਨ ਪਾਉਂਦੇ ਰਹਿਣਗੇ।
ਰਾਜਵਿੰਦਰ ਜੀ, ਅੱਜ ਸਾਥੀ ਸਾਡੇ ਵਿੱਚ ਸਾਡੇ ਵਿੱਚ ਅੱਜ ਹਰਿੰਦਰ ਸਿੰਘ ਰਣੀਆਂ ਨਹੀਂ, ਪਰ ਹਰ ਇੱਕ ਆਗੂ ਜਿਹੜਾ ਉਹਨਾਂ ਨੂੰ ਯਾਦ ਕਰ ਰਿਹਾ ਤੇ ਨਮਨ ਅੱਖਾਂ ਨਾਲ ਉਹਨਾਂ ਨੂੰ ਜਿਹੜੀ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਤੇ ਕੈਂਪ ਵੀ ਲਗਾਇਆ ਜਾ ਰਿਹਾ।
ਉਹ ਨਾ ਸਹੀ ਕਰ ਪਹਿਲਾਂ ਮੇਰਾ।
ਕੀ ਕਹਿਣਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਰਦਾਰ ਸਵਰਗਵਾਸੀ ਹਰਿੰਦਰ ਸਿੰਘ ਜੀ ਰਣੀਆਂ, ਜਿਹੜੇ ਤਾਂ ਜ਼ਿੰਦਗੀ ਲੋੜਵੰਦਾਂ ਦੀ ਮਦਦ ਲਈ ਖੜੇ ਰਹੇ ਔਰ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ ਉਸੇ ਰੋਹ ਰੀਤ ਨੂੰ ਅੱਗੇ ਤੋਰਿਆ ਔਰ ਲਗਾਤਾਰ ਇਹ ਚੌਥਾ ਜਿਹੜਾ ਮੈਡੀਕਲ ਕੈਂਪ ਹੈ, ਉਹਨਾਂ ਯਾਦ ਵਿੱਚ ਜਿਹੜਾ ਅੱਜ ਅੱਖਾਂ ਦੇ ਕੈਂਪ ਦੇ ਰੂਪ ਵਿੱਚ ਆਪਾਂ ਦੇਖ ਰਹੇ ਹਾਂ, ਉਹ ਲਗਾਇਆ ਗਿਆ। ਮੈਂ ਮਹਿਸੂਸ ਕਰਦਾ ਕਿ ਇਹ ਪਰਿਵਾਰ ਸਾਰਾ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਭਾਵੇਂ ਸ਼੍ਰੋਮਣੀ ਅਕਾਲੀ ਦਲ ਵੀ ਇੱਕ ਲੋਕਾਂ ਦੀ ਸੇਵਾਦਾਰ ਪਾਰਟੀ ਹੈ, ਉੱਥੋਂ ਹੀ ਇਹ ਸਾਰੇ ਗੁਣ ਇਹਨਾਂ ਪਰਿਵਾਰਾਂ ਵਿੱਚ ਆਏ ਨੇ, ਉਹਨਾਂ ਗੁਣਾਂ ਨੂੰ ਅੱਗੇ ਲੈ ਕੇ ਚੱਲ ਰਹੇ ਨੇ। ਮੈਂ ਗੁਰੂ ਦਰ ਅਰਦਾਸ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਕਰੇ, ਇਸੇ ਤਰ੍ਹਾਂ ਲੋੜਵੰਦਾਂ ਦੀ ਸੇਵਾ ਕਰਦੇ ਰਹਿਣ। ਅੱਜ ਜਿਹੜਾ ਅੱਖਾਂ ਦਾ ਮੁਫਤ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਜੀ, ਬਹੁਤ ਮਹਿੰਗੇ ਮਹਿੰਗੇ ਲੈਂਸ ਵੀ ਪਾਏ ਜਾਣੇ ਆ, ਆਪਰੇਸ਼ਨ ਕੀਤੇ ਜਾਣੇ ਆ, ਤੇ ਉਹ ਸਤਿਗੁਰੂ ਮਹਾਰਾਜ ਹੋਰ ਸਾਰੇ ਲੋੜਵੰਦਾਂ ਦੀਆਂ ਜਿਹੜੀਆਂ ਆਸਾਂ ਉਹ ਵੀ ਪੂਰੀਆਂ ਕਰੇ, ਉਹ ਚੜ੍ਹਦੀ ਕਲਾ 'ਚ ਰਹਿਣ, ਇਸ ਪਰਿਵਾਰ ਨੂੰ ਵੀ ਚੜ੍ਹਦੀ ਕਲਾ ਵਾਲਾ ਜੀਵਨ ਦੇਣ। ਇਸੇ ਤਰ੍ਹਾਂ ਜਿਹੜੇ ਸਾਡੇ ਪੁਰਖੇ ਆ, ਕਹਿੰਦੇ ਕਹਾਣੀਆਂ ਬਾਬਾਣੀਆਂ ਪੁੱਤ ਸਪੁੱਤ ਰਹੇ ਨੇ, ਉਹਨਾਂ ਦਾ ਪਰਿਵਾਰ ਅੱਗੋਂ ਉਹਨਾਂ ਦੀ ਯਾਦ ਨੂੰ ਅੱਗੇ ਚਲਾਉਂਦਾ, ਇਸੇ ਤਰ੍ਹਾਂ ਉਹਨਾਂ ਦੀ ਯਾਦ ਨੂੰ ਅੱਗੇ ਚਲਾਉਂਦੇ ਰਹਿਣ। ਮੈਂ ਆਪਣੀ ਸਤਿਕਾਰਯੋਗ ਮਾਤਾ ਨਰਿੰਦਰ ਕੌਰ ਜੀ, ਮੈਂਬਰ ਐਸਜੀਪੀਸੀ, ਜਿੱਥੇ ਉਹਨਾਂ ਨੂੰ ਵੀ ਮਾਣ ਤੇ ਸਨਮਾਨ ਦਿੰਦਾ, ਉੱਥੇ ਉਹਨਾਂ ਦੇ ਦਮਾਦ ਅਮਰਿੰਦਰ ਸਿੰਘ ਵਿੱਕੀ ਜੀ, ਜਿਨ੍ਹਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਅੱਗੇ ਲੱਗ ਕੇ, ਉਹ ਤੇ ਉਹਨਾਂ ਦੀ ਟੀਮ ਸਾਰੀ ਨੂੰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਪੀਟੀਸੀ ਤੇ ਰੀਅਲ ਫੈਕਟ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਅਹ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ, ਜਿਵੇਂ ਤੁਹਾਨੂੰ ਪਤਾ ਵੀ ਅੱਜ ਆਪਾਂ ਜਥੇਦਾਰ ਹਰਿੰਦਰ ਸਿੰਘ ਰਣੀਆਂ ਦੀ ਯਾਦ ਵਿੱਚ ਚੌਥੀ ਬਰਸੀ ਮਨਾ ਰਹੇ ਹਾਂ। ਅਹ ਪਹਿਲਾਂ ਤੋਂ ਵੀ ਆਪਾਂ ਇਹ ਦਿਮਾਗ 'ਚ ਇੱਕੋ ਗੱਲ ਲੈ ਕੇ ਚੱਲੇ ਸੀਗੇ ਵੀ ਜਿਹੜੀ ਉਹਨਾਂ ਦੀ ਸੋਚ ਸੀ, ਜਥੇਦਾਰ ਜੀ ਦੀ, ਪਾਪਾ ਦੀ ਸੋਚ ਸੀ, ਹਮੇਸ਼ਾ ਲੋਕਾਂ ਦਾ ਭਲਾ ਕਰਨਾ, ਹਮੇਸ਼ਾ ਲੋਕਾਂ ਦੇ ਕੰਮ ਆਉਣਾ, ਤੇ ਉਸੇ ਸੋਚ ਨੂੰ ਲੈ ਕੇ ਹੋਏ ਅਸੀਂ ਅੱਗੇ ਚੱਲਦੇ ਅਹ ਹਰ ਸਾਲ ਕੋਈ ਨਾ ਕੋਈ ਕੈਂਪ ਲਾਉਣੇ ਆ। ਪਿਛਲੇ ਸਾਲ ਹਾਰਟ ਦਾ ਕੈਂਪ ਲਾਇਆ ਸੀ, ਹਾਰਟ ਚੈੱਕਅਪ ਦਾ। ਇਸ ਵਾਰੀ ਅਸੀਂ ਅੱਖਾਂ ਦਾ ਜਿਹੜਾ ਫ੍ਰੀ ਕੈਂਪ ਲਾ ਰਹੇ ਹਾਂ, ਤੇ ਜਿਹਦੇ 'ਚ ਮੈਂ ਅਹ, ਆਪਣੇ ਪਰਿਵਾਰ ਵੱਲੋਂ, ਅਹ, ਮੇਰੇ ਮਾਤਾ ਜੀ ਵੱਲੋਂ, ਮੇਰੇ ਸਾਰੇ ਹੀ ਰਣੀਆਂ ਪਰਿਵਾਰ ਵੱਲੋਂ ਮੈਂ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਡੇ ਅੰਕਲ ਸ਼ੇਰ ਸਿੰਘ ਜੀ ਜਿਹੜੇ ਅਮਰੀਕਾ ਤੋਂ ਆਏ ਆ, ਕਿਉਂਕਿ ਉਹਨਾਂ ਨੇ ਪਿਛਲੇ ਸਾਲ ਪਾਪਾ ਦੇ ਬਹੁਤ ਵਧੀਆ ਗੂੜ੍ਹੇ ਦੋਸਤ ਆ, ਉਹਨਾਂ ਨੇ ਕਿਹਾ ਸੀ ਵੀ ਅਗਲਾ ਜਿਹੜਾ ਕੈਂਪ ਆ ਮੈਂ ਆਪਦੇ ਕੋਲੋਂ ਲਵਾਉਣਾ ਹੈ। ਤੇ ਉਹਨਾਂ ਨੇ ਅਹ, ਇਹ ਜਿਹੜਾ ਇੱਕ ਆਪਦੀ ਜਿਹੜੀ ਯਾਰੀ ਆ, ਜਿਹੜੀ ਦੋਸਤੀ ਆ, ਸੱਚੇ ਦਿਲੋਂ ਜਿਹੜਾ ਉਹ ਪਿਆਰ ਕਰਦੇ ਆਪਣੇ ਮਿੱਤਰ ਨੂੰ, ਉਹਨਾਂ ਨੇ ਅੱਜ ਜੇ ਕੈਂਪ ਲਾਇਆ, ਉਹਨਾਂ ਨੂੰ ਯਾਦ ਕੀਤਾ। ਤੇ ਨਾਲ ਹੀ ਮੈਂ ਧੰਨਵਾਦ ਕਰਦਾ ਬਹੁਤ ਜਿਹੜਾ ਲਾਇਨਸ ਕਲੱਬ, ਜਿਨ੍ਹਾਂ ਨੇ ਜਿਨ੍ਹਾਂ ਦੇ ਸਦਕਾ ਜਿਹੜਾ ਆਪਾਂ ਅੱਜ ਇਹ ਕੈਂਪ ਜਿਹੜਾ ਸੰਪੂਰਨ ਹੋ ਰਿਹਾ। ਤੇ ਨਾਲ ਜਿਹੜੇ ਡਾਕਟਰ ਸਾਡੇ ਆਏ ਨੇ ਜੈਤੋ ਤੋਂ, ਡਾਕਟਰ ਸਾਰੇ ਅੱਖਾਂ ਦੇ ਸਪੈਸ਼ਲਿਸਟ ਜਿਹੜੇ, ਜਿਨ੍ਹਾਂ ਦੀ ਟੀਮ ਹੈ, ਜਿਨ੍ਹਾਂ ਨੇ ਸਰਜਰੀਆਂ ਕਰਨੀਆਂ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਅਕਾਲੀ ਦਲ ਦੀ ਜਿਹੜੀ ਟੀਮ ਆ ਸਾਰੀ, ਜਿਹਦੇ ਵਿੱਚ ਸਾਡੇ ਹਲਕਾ ਇੰਚਾਰਜ ਰਾਜਵਿੰਦਰ ਸਿੰਘ ਜੀ ਖਾਲਸਾ, ਸਾਡੇ ਵੱਡੇ ਭਰਾ ਨੇ, ਹਮੇਸ਼ਾ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਜਦੋਂ ਵੀ ਕੋਈ ਲੋੜ, ਕਿਉਂਕਿ ਜਦੋਂ ਇਹ ਕੈਂਪ ਉਲੀਕਿਆ ਸੀ, ਇਹਨਾਂ ਨੇ ਮੈਨੂੰ ਹਰ ਦੂਜੇ ਦਿਨ ਫੋਨ ਕਰਕੇ ਪੁੱਛਣਾ ਵੀ ਕੀ ਹੋ ਰਿਹਾ, ਆਪਾਂ ਕੀ ਕਰ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਵੱਡੇ ਭਰਾ ਦਾ, ਤੇ ਨਾਲ ਹੀ ਮੈਂ ਧੰਨਵਾਦ ਕਰਦਾ ਸਾਡੇ ਭਾਰਤੀ ਜੀ, ਜਿਹੜੇ ਹੁਣੇ ਹੁਣੇ ਆਪਣੇ ਵਿੱਚ ਪਾਪਾ ਨੂੰ ਜਿਹੜਾ ਹੈਗਾ ਸ਼ਰਧਾ ਦੇ ਫੁੱਲ ਭੇਂਟ ਕੇ ਕਰਕੇ ਗਏ ਆ ਤੇ ਯਾਦ ਕਰਕੇ ਗਏ ਆ ਉਹਨਾਂ ਨੂੰ। ਨਾਲ ਮੈਂ ਧੰਨਵਾਦ ਕਰਦਾ ਸਾਡੇ ਸਾਡੇ ਬਹੁਤ ਸੀਨੀਅਰ ਮੋਸਟ ਜਿਹੜੇ ਆਗੂ ਨੇ, ਤੀਰਥ ਸਿੰਘ ਜੀ ਮਾਲਾ, ਕਿਉਂਕਿ ਅੰਕਲ ਨੂੰ ਰੁਝੇਵੇਂ ਹੋਣ ਕਰਕੇ ਆਇਆ ਨਹੀਂ ਗਿਆ, ਪਰ ਮੇਰੀ ਫੋਨ ਤੇ ਗੱਲਬਾਤ ਹੋਈ ਆ, ਉਹ ਬਾਅਦ ਚੋਂ ਕਹਿੰਦੇ ਮੈਂ ਆਉਂਗਾ ਜ਼ਰੂਰ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਨਿਹਾਲ ਸਿੰਘ ਭੁੱਲਰ, ਸਾਡੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਭਰਾ ਰਾਜਵਿੰਦਰ ਸਿੰਘ ਜੀ ਮਾਲਾ, ਜਿਹੜੇ ਸਪੈਸ਼ਲ ਤੌਰ ਤੇ ਆਪਣਾ ਅੱਜ ਆਏ ਨੇ, ਸਾਰੇ ਜਿਹੜੇ ਪਾਪਾ ਨੂੰ ਯਾਦ ਕਰ ਰਹੇ ਨੇ। ਤੋਂ ਸਾਡੇ ਪਿੰਡ ਦੇ ਜਿੰਨੇ ਵੀ ਸਾਡੇ ਪਰਿਵਾਰ ਨੇ ਆਪਦੇ, ਅਜੀਤਪਾਲ ਸਿੰਘ ਜੀ ਰਣੀਆਂ ਸਾਡੇ ਸਰਪੰਚ ਨੇ, ਨਾਹਰ ਸਿੰਘ ਗਿੱਲ, ਸਾਡੇ ਗੁਰਸੇਵਕ ਸਿੰਘ ਜਿਨ੍ਹਾਂ ਨੇ ਟੈਂਟ ਦੀ ਸੇਵਾ ਕੀਤੀ ਹੈ, ਗਿਆਨ ਗਿਆਨੀ ਜੀ ਸਾਡੇ ਚਾਚਾ ਜੀ ਨੇ। ਸੋ ਮੈਂ ਹਰੇਕ ਉਸ ਪਰਿਵਾਰ ਦਾ, ਹਰੇਕ ਉਸ ਬੰਦੇ ਦਾ ਜਿਹੜਾ ਧੰਨਵਾਦ, ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਜਿਹੜੇ ਸਾਡੇ ਨਾਲ ਹਮੇਸ਼ਾ ਹੀ ਖੜੇ ਆ ਪਰਿਵਾਰ ਨਾਲ ਜਦੋਂ ਲੋੜ ਪਈ ਹੈ। ਤੇ ਆਪਦੀ ਸਾਰੀ ਅਕਾਲੀ ਦਲ ਦੀ ਸਾਡੀ ਟੀਮ ਆ, ਸਾਡਾ ਹਲਕਾ ਨਿਹਾਲ ਸਿੰਘ ਵਾਲਾ, ਇੱਥੇ ਹੋਰ ਵੀ ਸਾਡੇ ਪਿੰਡਾਂ ਤੋਂ ਜਿੰਨੇ ਵੀ ਮੇਰੇ ਪਰਿਵਾਰ ਆਏ ਆ। ਸੋ ਸ਼ਬਦ ਨਹੀਂ ਮੇਰੇ ਕੋਲੇ, ਸੋ ਮੈਂ ਜੇ ਜਿਨ੍ਹਾਂ ਦਾ ਧੰਨਵਾਦ ਕਰ ਸਕਦਾ, ਪਰ ਜਿੰਨੇ ਕਦਮ ਇਹ ਚੱਲ ਕੇ ਆਏ ਆ ਸਾਡੇ ਘਰੇ, ਜਿੰਨੇ ਕਦਮ ਇਹ ਸਾਡੇ ਪਿੰਡ ਚੱਲ ਕੇ ਆਏ, ਓਨੇ ਸਾਡੇ ਸਿਰ ਮੱਥੇ। ਮੈਂ ਇਹਨਾਂ ਦਾ ਰਿਣੀ ਆ ਤੇ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਵਾਂਗੇ, ਹਮੇਸ਼ਾ ਹੀ ਜਿਹੜਾ ਇਦਾਂ ਦੇ ਕਾਰਜ ਕਰ ਪ੍ਰਮਾਤਮਾ ਬਲ ਬਖਸ਼ੇ, ਸੋ ਇਦਾਂ ਦੇ ਕਾਰਜ ਕਰਦੇ ਰਹੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।